ਆ ਜਾ ਪ੍ਰੀਤ,
ਚਲੋ।
ਆ ਜਾ। ਅੱਜ ਕਿਹੜਾ
ਕਿਹਨੂੰ ਲੈ ਕੇ ਜਾਣਾ?
ਨਹੀਂ, ਪੋਰਸੀ ਦਾ ਕੱਲ ਕਢਾਤਾ ਸੀ ਗੇੜਾ, ਇਹਨਾਂ ਨੇ ਜੁਗਣੀ ਦਾ ਕਢਾਵਾਂਗੇ ਗੇੜਾ।
ਫਿਰ ਇਹਨੂੰ ਨਹੀਂ ਲੈ ਕੇ ਜਾਂਦੇ ਬਾਂਦਰ।
ਆ ਦੇਖੀ ਕੱਲ ਨਾ ਇਹ ਰੇਤੇ ਤੇ ਲਟਿਆ ਕੇ, ਤੇ ਰੇਤੇ ਤੇ ਲੇਟਣਾ ਦੇਖ ਤੂੰ ਕਿੰਨਾ ਚਮਕਦਾ, ਚਮਕਦਾ ਦੇਖ ਕਿੰਨਾ, ਰੇਤੇ ਨੇ ਸਾਫ਼ ਕਰਤਾ ਇਹਦਾ ਪਿੰਡਾ, ਹਨਾ
ਹਾਂਜੀ। ਹਾਂ, ਖੁਸ਼ ਬਹੁਤ ਆ ਰੇਤੇ 'ਚ ਲੜ ਕੇ ਹੂੰ।
ਰੇਤੇ ਤੇ। ਯਾਰ ਨਾ ਪਤਾ ਕੀ ਕਰੇ, ਮੈਂ ਕੱਲ ਆਥਣੇ ਲਿਆਇਆ, ਮੈਂ ਲਿਆ ਕੇ ਤੇ ਜਦੋਂ ਇਹ ਪੂਰਾ ਭਿੱਜਿਆ ਵਾ ਸੀ, ਨਮਾਤਾ, ਨਮਾ ਕੇ ਤੇ ਮੁੜ ਕੇ ਮੇਰੇ ਦਿਮਾਗ 'ਚ ਆਈ ਗੱਲ ਵੀ ਮੱਛਰ ਲੜੂ ਰਾਤ ਨੂੰ।
ਹਾਂਜੀ ਹਾਂਜੀ
ਜਦੋਂ ਆਪਾਂ ਨਾ ਯਾਰ ਘੋੜਾ ਨਮਾ ਦਿੰਨੇ ਆ ਤੇ ਘੋੜਾ ਕੀ ਕਰਦਾ, ਘੋੜੇ ਦੇ ਵਿੱਚੋਂ ਮਿੱਟੀ ਨਿਕਲ ਜਾਂਦੀ ਆ, ਤੇ ਜਿਹੜੀ ਵਿਚਲੀ ਮਿੱਟੀ ਆ ਉਹ ਮੱਛਰ ਲੜਦਾ, ਤੇ ਉਹ ਫਿਰ ਖੁੱਲੇ ਰੇਤੇ ਤੇ ਛੱਡਤਾ।
ਹਾਂਜੀ ਹਾਂਜੀ। ਆ ਜੁਗਨੂ ਲੈ ਜਾਂਦੇ।
ਹਾਂ, ਇਹਨੂੰ ਜੁਗਣੇ ਲੈ ਕੇ ਚੱਲਦੇ ਆ। ਤੇ ਖੁੱਲੇ ਰੇਤੇ ਤੇ ਛੱਡਤਾ, ਖੁੱਲੇ ਰੇਤੇ ਤੇ ਛੱਡਿਆ ਵਾ ਘੋੜਾ, ਤੇ ਘੋੜੇ ਨੇ ਰੇਤਾ ਭਰ ਲਿਆ ਪਿੰਡੇ 'ਚ ਫੁੱਲ।
ਹਾਂਜੀ
ਜਦੋਂ ਘੋੜੇ ਨੇ ਫੁੱਲ ਰੇਤਾ ਭਰ ਲਿਆ ਪਿੰਡੇ 'ਚ, ਤੇ ਮੈਨੂੰ ਐਂ ਜੇ ਲੱਗਿਆ ਇੱਕ ਵਾਰੀ ਯਾਰ ਭੈੜਾ ਜਿਹਾ ਲੱਗਣ ਲੱਗ ਗਿਆ, ਤੇ ਪਰ ਨਹੀਂ, ਘੋੜਾ ਤਾਂ ਚਮਕਦਾ ਅੱਜ ਪੂਰਾ ਸਗਾ, ਨਜ਼ਾਰੇ ਆ ਗਏ।
ਹਾਂਜੀ। ਲਗਾਮ ਬਦਲ ਲੈਂਦੇ ਇਹਦੀ।
ਨਹੀਂ ਨਹੀਂ ਠੀਕ ਆ, ਕੋਈ ਗੱਲ ਨਹੀਂ, ਕੋਈ ਮਸਲਾ ਨਹੀਂ, ਕੋਈ ਮਸਲਾ ਨਹੀਂ।
ਪਾਣੀ ਪੀ ਜਾਂਦੇ।
ਵੈਸੇ ਆਹ ਹੈ ਤਾਂ ਅੱਜ ਟੈਂਪਰੇਰੀ ਪਾਉਣੀ ਪੈ ਗਈ, ਕਿਉਂਕਿ ਦੂਜੀਆਂ ਉਹ ਹੈ ਤਾਂ ਆਹ ਥੋੜੀ ਜਿਹੀ ਗਲਤ ਆ। ਆਹ ਚੌਦਾ ਏ ਕੁੰਡਾ ਜਿਹਾ ਉੱਤੇ ਜਿਹੜਾ ਬਾਗ ਨਹੀਂ ਹੁੰਦੀ, ਆਪਾਂ ਉਹੀ ਪਾ ਲਈ।
ਅੱਛਾ। ਹਾਂਜੀ।
ਮੈਨੂੰ ਮੌਕੇ ਤੇ ਲੱਭਿਆ ਨਹੀਂ ਰੱਸਾ। ਨਾ ਪੁੱਤ,
ਨਾ ਜੁਗਨੂ ਫੜ ਜਾ।
ਹੂੰ ਆਹੋ ਨਹੀਂ, ਹੋ ਜੂ ਹੋ ਜੂ ਹੋ ਜੂ, ਕੋਈ ਮਸਲਾ ਨਹੀਂ।
ਟਾਈਟ ਕਰਨਾ ਵੀ ਔਖਾ ਆ। ਨਾ ਪੁੱਤਰ,
ਬਸ
ਨਾ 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 ਨੋ।
ਬਸ। ਕੀ ਕਰਦੀ ਪੁੱਤ?
ਨਾ ਸੋਹਣੇ, ਹਟ ਜਾ।
ਆ ਕੀ ਕਰਦੀ? ਬਾਹਲੇ ਦਿਨਾਂ ਬਾਅਦ ਪਾਈ ਨਾ
ਇਹਦੇ ਬਾਹਲੇ ਦਿਨਾਂ ਬਾਅਦ ਪਾਈਏ ਇਕੱਠੇ
ਅੱਜ ਅਸੀਂ ਅਸਲ ਦੇ ਵਿੱਚ ਨਾ ਸ਼ੁਰੂ ਕਰ ਰਹੇ ਹਾਂ ਰਾਈਡ।
ਰਾਈਡ।
ਇਹ ਘੋੜੀ ਗੱਭਣ ਆ, ਤੇ ਮਨ ਕੀਤਾ ਵੀ ਹੁਣ ਇਹਦੇ ਤੇ ਰਾਈਡ ਸ਼ੁਰੂ ਕਰੀਏ ਯਾਰ। ਬਈ 6 ਮਹੀਨਿਆਂ ਦੀ ਮੇਰੇ ਹਿਸਾਬ ਨਾਲ ਗੱਭਣ ਹੋ ਗਈ ਇਹ, ਤੇ ਅੱਜ ਹੋ ਸਕਦਾ ਸ਼ਰਾਰਤ ਵੀ ਕਰੂਗੀ, ਕਿਉਂਕਿ ਮੇਰੇ ਹਿਸਾਬ ਨਾਲ 2 ਮਹੀਨੇ ਹੋ ਗਏ।
ਹਾਂਜੀ ਹਾਂਜੀ। ਬਾਹਲੇ ਦਿਨ ਹੋ ਗਏ।
ਸਾਉਣ ਜੇ
ਗਰਮੀ ਬਾਹਲੀ ਸੀ ਨਾ ਪਹਿਲਾਂ,
ਵਾਲੇ ਦਿਨਾਂ 'ਚ ਦਿਲ ਵੀ ਨਹੀਂ ਕਰਦਾ ਯਾਰ ਬਹਿਣ ਨੂੰ ਉੱਤੇ।
ਪਹਿਲਾਂ ਗਰਮੀ ਵੀ ਬਾਹਲੀ ਸੀ ਚਾਚੂ, ਹੁਣ ਤਾਂ ਹੁਣ ਸਹੀ ਆ।
ਹਾਂ ਵੀ ਆਪਦਾ ਹੀ ਮਨ ਕਰਦਾ ਵੀ ਯਾਰ ਪਸ਼ੂ ਨੂੰ ਕਾਹਨੂੰ ਖੱਜਲ ਖਰਾਬ ਜੇ ਕਰਨਾ। ਇੱਕ ਇਹਦੇ ਖੁਰਕ ਜੀ ਹੁੰਦੀ ਆ, ਫਿਰ ਉਹ ਬਾਹਲੀ ਹੋ ਜਾਂਦੀ ਆ ਮੁੜ ਕੇ ਨਾ।
ਉਹ ਮੁੜ ਕੇ ਨਾ ਫਿਰ ਬਾਹਲੀ ਲੱਗਦੀ ਆ।
ਹਾਂ, ਦੂਜਾ ਵੀ ਮਾਰੂਗਾ ਚੀਕਾਂ, ਦੂਜੀ ਨੂੰ ਵੀ ਲੈ ਜਾ।
ਕੀ ਇਹ ਤੰਗ ਕਰੂ ਰਾਹ 'ਚ,
ਨਹੀਂ ਤੰਗ ਨਹੀਂ ਕਰਦੀ ਪ੍ਰੀਤ,
ਕਿਵੇਂ ਫੜਾਂਗੇ?
ਮੈਂ ਫੜ ਲੂੰ ਬਸ ਆਈ।
ਸਿੱਟ ਦੇਣਾ ਇਹਨੇ।
ਨਹੀਂ ਨਹੀਂ ਛੱਡਦੀ ਨਹੀਂ,
ਓਏ ਸਿੱਟ ਦੇਣਾ ਉੱਤੇ ਬਹਿ ਕੇ, ਇਹਨੂੰ ਕਿਵੇਂ ਫੜਾਂਗੇ?
ਨਹੀਂ ਨਹੀਂ ਆਵੜੂ ਯਾਰ, ਕੁਛ ਨਹੀਂ ਹੁੰਦਾ ਜਾਵੜੂ।
ਇਹ ਇਹਨੇ ਖਿੱਚ ਲੈਣਾ ਚਾਚੂ ਇਹ।
ਓਏ ਯਾਰ ਇੱਥੇ ਰਹੂਗੀ ਇਹ, ਇਹਨੇ ਇੱਥੇ ਚੀਕਾਂ ਮਾਰੀ ਜਾਣੀਆਂ।
ਉਹ ਨਹੀਂ ਆਏ ਆਪਾਂ ਫੜਾਂਗੇ ਕਿਵੇਂ ਦੋਵਾਂ ਨੂੰ ਤੁਸੀਂ?
ਨਹੀਂ ਜਾਵੜੂ, ਇਹਨੇ ਜਾ ਵੜਨਾ ਯਾਰ ਪ੍ਰੀਤ, ਦੇਖ ਲਈ ਤੂੰ।
ਜਾਂ ਤਾਂ ਪਰਮਵੀਰ ਵੀ ਹੈ ਨਹੀਂ, ਤਾਂ ਬਾਹ ਲੈਂਦੇ।
ਨਹੀਂ ਨਹੀਂ ਕੁਛ ਨਹੀਂ ਹੁੰਦਾ, ਤੂੰ ਤਾਂ ਜਿੰਮ ਜਾਣਾ, ਤੂੰ ਤਮਾਸ਼ਾ ਦੇਖੀ ਯਾਰ।
ਹਾਂ ਮੈਂ ਤਾਂ ਚੱਲਿਆ।
ਇਹ ਸਿਆਣੀ ਬਹੁਤ ਆ ਯਾਰ, ਇਹਨੇ ਜਾ ਵੜਨਾ।
ਆਏ ਔਖਾ।
ਨਹੀਂ ਔਖਾ ਤਾਂ ਹੈਗਾ। ਇੱਕ ਮਿੰਟ, ਆ ਨਾ ਕਾਠੀ ਪ੍ਰੀਤ ਥੋੜੀ ਜਿਹੀ ਸਿੱਧੀ ਕਰੀ ਇਧਰਲੇ ਪਾਸਿਓਂ, ਆ ਗੱਦੀ
ਹਾਂਜੀ, ਨਾ ਬਾਂਦਰ।
ਗੱਦੀ ਸਿੱਧੀ ਕਰ ਦੇ। ਹੋ ਗਈ ਨਾ?
ਓਕੇ, ਆ ਮੈਨੂੰ ਫੜਾ ਦਿਓ ਕਿਰਨ।
ਨਹੀਂ ਨਹੀਂ ਬਸ ਕੇਰਾ ਮੈਂ ਦੇਖ ਲੈਣ ਦੇ। ਜੇ ਤਾਂ ਤੁਰ ਪਈ, ਜੇ ਤਾਂ ਤੁਰ ਪਈ ਵੱਡੇ ਗੇਟ ਤਾਈਂ ਹਨਾ, ਫੇਰ ਤਾਂ ਤੋਰੀ ਪਊਗੀ।
ਦੇਣੇ ਆ ਜੇ ਤਾਂ ਵੱਡੇ ਗੇਟ ਤੱਕ ਲੰਘ ਗਈ। ਹਾਂਜੀ
ਬਸ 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 ਬਸ, ਇੱਕ ਵਾਰੀ ਮੈਨੂੰ ਕਾਬੂ ਕਰ ਲੈਣ ਦੇ ਬਸ ਘੋੜੀਆਂ। ਜੇ ਤਾਂ ਤੁਰ ਪਈ ਫੇਰ ਤਾਂ ਤੋਰੀ ਪਊ, ਨਹੀਂ ਫਿਰ ਛੱਡ ਦਿਆਂਗੇ। ਇੱਕ ਆਇਆ ਨਾ ਆਪਾਂ ਕੰਡਿਆਲਾ ਵੀ ਨਹੀਂ ਪਾਇਆ ਨਾ ਉਹਦੇ।
ਹਾਂਜੀ, ਉਹ ਮਾੜਾ ਤਲਿਆਰਾ ਪਾ ਲੈਂਦੇ।
ਆ ਜਾ ਪੁੱਤੇ। ਹਾਂ ਆਏ ਤਾਂ ਜੇ ਸਿੱਟਣ ਤੇ ਆ ਗਈ ਤਾਂ ਉੱਤੋਂ ਸਿੱਟ ਦੂੰ।
ਮੈਨੂੰ ਆਇਆ ਖਿੱਚ ਨਾ ਲਵੇ ਤੁਹਾਨੂੰ।
ਯਾਰ ਪ੍ਰੀਤ ਦੇਖ, ਮੈਨੂੰ ਯਕੀਨ ਆ ਜਾਂ ਤਾਂ ਐਂ ਵੀ ਵੜੂ। ਤੂੰ ਆ ਤਮਾਸ਼ਾ ਦੇਖਣਾ ਤਾਂ ਆ ਜਾ ਮੋਟਰਸਾਈਕਲ ਤੇ ਆ ਜਾ।
ਮੈਂ ਲਿਆਉਣਾ ਮੋਟਰਸਾਈਕਲ, ਫਿਰ ਮੈਂ ਬਾਅਦ ਚ ਹੀ ਜਾਊਂਗਾ।
ਯਾਰ ਨਿਹੰਗ ਸਿੰਘ ਵੀ ਲੈ ਜਾਂਦੇ ਆ ਦੋ ਦੋ ਘੋੜੇ।
ਵੇਹਨੇ ਆ, ਦੇਖਦੇ ਆ ਕੀ ਕਰਦੀ ਆ। ਨਾ ਸੋਹਣੇ, ਅਸੀਂ ਤੁਹਾਨੂੰ ਕੀ ਕਹਾਂ,
ਹੈਂ ਲੈ, ਨਾਲੇ ਬਿਨਾਂ ਕੰਡਿਆਲੇ ਤੋਂ ਜਾਂਦੀ ਆ।
ਇਹ ਤਾਂ ਜਾਂਦੀ ਆ ਨਾਲ ਜਿਵੇਂ ਆਪਾਂ ਪੋਰਸ ਨੂੰ ਲੈ ਜਾਂਦੇ ਸੀ ਨਿੱਕੇ ਬੱਚੇ ਨੂੰ।
ਹਾਂ ਉਹ ਯਾਰ ਇਹ ਸਿਆਣੀ ਵਾਲੀ ਆ, ਅਕਲ ਵਾਲੀ ਆ ਇਹਨੂੰ। ਮੇਰਾ ਭਰੋਸਾ ਹੀ ਲਈ ਆਉਂਦਾ ਇਹਨੂੰ।
ਮੈਂ ਤਾਂ ਆਪ ਹੈਰਾਨ ਆ ਵੀ ਐਂ ਜਾਈ ਕਿਵੇਂ ਆਂਦੀ ਆ।
ਹੈਂ
ਉਹ ਵੀ ਨਹੀਂ ਹੈਲਤ ਕਰਦੀ ਇਹਦੇ ਨਾਲ।
ਜੇ ਤਾਂ ਟਿਕੀ ਗਈ ਫਿਰ ਤਾਂ ਤੂੰ ਮੁੜਿਆ ਹੀ,
ਹਾਂਜੀ,
ਜੇ ਨਾ ਟਿਕੀ ਫਿਰ ਆਪਾਂ ਨੂੰ ਕੰਟਰੋਲ ਕਰਨੀਆਂ ਪੈ ਸਕਦੀਆਂ।
ਆਹੋ, ਨਹੀਂ ਤਾਂ ਮੈਂ ਫੜ ਲਿਆਉਂਗਾ ਫਿਰ, ਹੋਰ ਕੀ ਆ, ਮੋਟਰਸਾਈਕਲ ਖੜਾ ਦਾਂਗੇ ਜਿਹੜੀ ਪਈ ਤੇ ਲੋਟ ਲੱਗਿਆ।
ਹਾਂ ਫਿਰ ਮੋਟਰਸਾਈਕਲ ਖੜਾ ਦਿਆਂਗੇ।
ਕੇਰਾਂ ਤਾਂ ਵਧੀਆ ਜਾਂਦੀ ਆ।
ਲੈ ਪ੍ਰੀਤ ਸਿਆਣੀ ਵਾਲੀ ਆ ਯਾਰ।
ਪੂਰੀ ਸਿਆਣੀ ਆ ਇਹ ਤਾਂ,
ਆਹ ਦੇਖ ਲੈ ਵੀ ਹੁਣ ਗਾਲ ਵਾਲੇ ਰੱਸੇ ਨੂੰ ਵੀ ਕੱਸ ਨਹੀਂ ਪੈਣ ਦਿੰਦੀ।
ਰੱਸੇ ਨੂੰ ਕਾਸ ਨਹੀਂ ਪੈਣ ਦਿੰਦੀ ਜਮਾ ਹੀ, ਜਮਾ ਵੀ ਨਹੀਂ।
ਹੈਂ ਆਹ ਦੇਖ ਲੈ, ਲੈ ਆ ਖਿੱਚਣਾ ਵੀ ਨਹੀਂ ਪੈਂਦਾ। ਲੈ
ਇਹ ਤਾਂ ਉਮੀ ਜਾਂਦੀ ਆ ਨਾਰਮਲ, ਆਪਦੀ ਮਰਜ਼ੀ ਨਾਲ ਇਹ ਖੁੱਲੀ ਛੱਡ ਕੇ ਵੀ ਦੇਣੀ ਹੋਵੇ ਤਾਂ ਵੀ ਉੱਠ ਜੂ।
ਦੇਖ ਲੈ ਹਨਾ ਯਾਰ ਕਮਾਲ ਆ ਯਾਰ ਹਨਾ।
ਹਾਂਜੀ,
ਓਏ ਇਹ
ਸਿਆਣੀ ਆਪ ਹੀ ਰੁਕ ਜਾਂਦੀ ਆ ਮੋੜ ਮਾੜ ਤੋਂ ਪਹਿਲਾਂ ਹੀ।
ਤੂੰ ਹੋਰ ਦੇਖੀ, ਜਦੋਂ ਕੋਈ ਮੂਹਰੋਂ ਚੀਜ਼ ਆਊਗੀ ਨਾ ਇਹਨੇ ਪਿੱਛੇ ਹੋ ਜਾਣਾ ਉਦੋਂ।
ਹਾਂਜੀ, ਦੇਣੇ ਆ।
ਜਦੋਂ ਆਪਾਂ ਨਿੱਕੇ ਤੋਂ ਰਾਈਡ ਕਰਾਉਂਦੇ ਆ ਇੱਥੇ, ਮੈਂ ਤਾਂ ਨਾ ਫਿਰ ਉਹ ਵੀ ਬਿਨਾਂ ਕੰਟਰੋਲ ਤੋਂ ਹੀ ਚੱਲਦਾ।
ਹਾਂਜੀ, ਤਾਂ ਨਿੱਕਾ ਤਾਂ ਬੈਠਾ ਹੀ ਹੁੰਦਾ ਨਿੱਕੇ।
ਹੁਣ ਆ ਵੀ ਦੇਖ ਲਾ, ਹੁਣ ਬਿਨਾਂ ਕੰਟਰੋਲ ਤੋਂ ਹੀ ਆ।
ਸਹੀ ਗੱਲ ਆ। ਮੈਂ ਮਾੜਾ ਜਿਹਾ ਦੇਣਾ ਅੱਗੇ,
ਇਹਦੀ ਗਰਦਨ ਜੀ ਕਿੰਨੀ ਸੋਹਣੀ ਆ ਓਏ।
ਇਹ ਤਾਂ ਨਮਾਉਣ ਵਾਲੀ ਆ।
ਇਹ ਆ ਉਤੇ ਓਏ ਇੱਕ ਗੱਲ ਹੋਰ ਦੇਖ, ਅੱਗੇ ਮੈਂ ਜੁਗਣੀ ਦੀ ਕਾਠੀ ਜੀ ਨੂੰ ਹੱਥ ਪਾ ਕੇ ਬੈਠਦਾ ਹੁੰਦਾ ਡਰਦਾ, ਅੱਜ ਕਾਸੇ ਨੂੰ ਹੱਥ ਨਹੀਂ ਪਾਇਆ ਵਾ।
ਹਾਂਜੀ ਹਾਂਜੀ। ਆਹੋ, ਨਹੀਂ ਤਾਂ ਅੱਗੇ ਆਪਣੀ ਹੱਥ ਜਾ ਪਾਇਆ ਹੁੰਦਾ ਅੱਗੇ।
ਇੱਕ ਹੱਥ ਜਾ ਪਾਉਣਾ ਪੈਂਦਾ ਹੁੰਦਾ। ਆਹ ਦੇਖ ਨਿੱਕੇ ਬੱਚੇ ਪ੍ਰੀਤ
ਇਹ ਤਾਂ ਪੂਰੇ ਖੁਸ਼ ਆ ਦੇਖ ਕੇ।
ਘੋੜਾ ਘੋੜਾ ਕਰਦੇ ਆ। ਸ਼ਾਬਾਸ਼। ਇਹ ਤਾਂ ਲੱਕ ਨੂੰ ਬੰਨ ਲੈ ਰੱਸਾ ਚੁੱਪ ਕਰਕੇ ਹੱਥ।
ਹਾਂਜੀ,
ਹੱਠ।
ਵਧੀਆ ਤੁਰੀ ਜਾਂਦੀ ਆ ਆਰਾਮ ਨਾਲ। ਐਂ ਵਧੀਆ ਚਾਰਨ ਲੈ ਜਾ ਕਰਾਂਗੇ ਇਹਨਾਂ ਨੂੰ ਹੁਣ, ਗਾਹਾਂ ਠੰਡ ਆ ਜੂ।
ਹੋਰ ਯਾਰ ਲਾ ਉੱਥੇ ਆ ਦੇਖ ਲਾ, ਲੈ ਤੇਰੇ ਸਾਹਮਣੇ ਆ।
ਹਜੇ ਤਾਂ ਨਾ ਮੇਰੇ ਮੋਟਰਸਾਈਕਲ ਦਾ ਡਿੱਕਾ ਜਿਹਾ ਮੰਨਦੀ ਆ।
ਹਾਂ, ਹਜੇ ਤਾਂ ਤੇਰੇ ਮੋਟਰਸਾਈਕਲ ਦਾ ਡਿੱਕਾ ਮੰਨਦੀ ਆ। ਹੋਰ ਜੀ ਆਜੋ ਆਜੋ ਆਜੋ, ਵਿਹਲੇ ਹੀ ਆ ਇੱਕ।
ਧਿਆਨ ਨਾਲ, ਧਿਆਨ ਨਾਲ। ਬਸ ਆ ਥੋੜੀ ਵਾਟ ਹੀ ਐ, ਗਾਂ ਪਈ ਹੋਈ ਆ ਜਾਣੀ ਆ, ਸੌਖਾ ਹੋ ਜੂ ਉਦੋਂ ਗਾਹਾਂ ਫਿਰ। ਇਹ ਥੋੜੀ ਵਾਟ ਲੰਘਣਾ ਪੈਂਦਾ,
ਸ਼ਾਬਾਸ਼ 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 ਸ਼ਾਬਾਸ਼। ਸਰਪੰਚ ਸਾਹਿਬ ਕਹਿੰਦੇ ਇੱਕ ਮੈਨੂੰ ਦੇ ਦੇ।
ਉਦੋਂ ਗਾਹਾਂ ਪੂਰਾ ਵਧੀਆ। ਹਾਂਜੀ
ਆ ਕੀ ਕਰਦੀਆਂ ਅੱਜ ਪਹਿਲਾ ਦਿਨ ਕਰਕੇ ਨਾ ਪ੍ਰੀਤ
ਚਾਚੂ, ਇਹਨੂੰ ਖਿੱਚੀ ਮਾੜਾ ਜਿਹਾ। ਕੀ ਤੋਂ ਡਰਦੀ ਆ ਇਹ?
ਅੱਜ ਆ ਦੇਖੋ ਉਹਦਾ ਮਗਰ ਹੋ ਜਾਂਦੀ ਆ।
ਹਾਂਜੀ,
ਅੱਜ ਪਹਿਲਾ ਦਿਨ ਕਰਕੇ ਥੋੜਾ ਜਿਹਾ ਡਰਦੀ ਆ। ਸ਼ਾਬਾਸ਼।
ਆਰਾਮ ਨਾਲ ਤੁਰੀ ਜਾਂਦੀ ਹੈ।
ਗੱਲ ਤਾਂ ਇਹ ਆ, ਇਹਦੇ ਗੇਅਰ ਲਾਉਣੇ ਪੈਂਦੇ, ਇਹਦਾ ਕੋਈ ਗੇਅਰ ਨਹੀਂ ਲਾਉਣਾ ਪੈਂਦਾ। ਲੈ
ਉਹੀ ਤਾਂ ਗੱਲ ਆ, ਰੱਸੇ ਦੀ ਤੁਰੀ ਜਾਂਦੀ ਆ।
ਇਹ ਆਟੋ ਗੇਅਰ ਤੇ ਹੀ ਆ।
ਤਲਿਆਰੇ ਨਾਲ ਵੀ ਤੁਰੇ ਜਾਂਦੇ ਹੁੰਦੇ, ਨਹੀਂ ਤਾਂ ਪਸ਼ੂ। ਇਹ ਤਾਂ ਰੱਸੇ ਨਹੀਂ, ਸਿੱਧਾ ਹੀ।
ਉਹ ਯਾਰ ਆ ਤਾਂ ਦੇਖ ਲਾ ਹੁਣ ਪਲੀਜ਼ ਤੇਰੇ ਤਲਿਆਰੇ ਤੋਂ ਵੀ ਬਿਨਾਂ ਖਿੱਚ ਵੀ ਨਹੀਂ ਪੈਣ ਦਿੰਦੀ ਰੱਸੇ ਨੂੰ। ਇਹੋ ਜਿਹੇ ਭਾਵੇਂ ਤਿੰਨ ਘੋੜੇ ਲੈ ਜਾ ਇਕੱਠੇ।
ਹਟ ਹਟ ਹਟ। ਅੱਜ ਥੋੜਾ ਡਰਦੀ ਜੇ ਆ ਬਸ਼ੇਰੀ ਵੀ ਆ ਦੇ।
ਇਹ ਤਾਂ ਮੈਥੋਂ ਡਰਦੀਆਂ।
ਹਾਂ, ਚੱਲ ਚੱਲ ਚੱਲ। ਪਹਿਲਾ ਦਿਨ ਆ ਨਾ ਯਾਰ, ਅਸਲ 'ਚ ਨਾ ਘੋੜਾ ਡਰਦਾ ਨਹੀਂ ਹੁੰਦਾ, ਐਨਰਜੀ ਦਿਖਾਉਂਦਾ ਹੁੰਦਾ ਯਾਰ ਘੋੜਾ। ਜਦੋਂ ਘੋੜਾ ਪਹਿਲੇ ਦਿਨ ਨਿਕਲਦਾ ਨਾ, ਐਨਰਜੀ ਦਿਖਾਉਣ ਲੱਗ ਜਾਂਦਾ।
ਜਮਾ ਸਹੀ ਆ,
ਉਹਨੂੰ ਐਂ ਜੇ ਦਿਖਾਉਣ ਦੇ ਤਾਕਤ ਜੀ ਓਵਰ ਹੁੰਦੀ ਆ ਉਹਦੇ 'ਚ ਥੋੜੀ ਜੀ।
ਜਮਾ ਸਹੀ ਆ,
ਹਾਂ, ਜਦੋਂ ਆਪਾਂ ਵਾਪਸ ਮੁੜਦੇ ਆ ਰਾਈਡ ਤੋਂ, ਉਦੋਂ ਕਾਹਤੋਂ ਨਹੀਂ ਡਰਦਾ ਘੋੜਾ? ਜਾਂਦਿਆਂ ਤੋਂ ਜਦੋਂ ਐਨਰਜੀ ਬਾਹਲੀ ਆ, ਉਦੋਂ ਡਰਦਾ। ਅਸਲ 'ਚ ਡਰਦਾ ਨਹੀਂ, ਐਨਰਜੀ ਦਿਖਾਉਂਦਾ ਹਰੇਕ ਚੀਜ਼ ਤੇ।
ਸਹੀ ਗੱਲ ਆ।
ਆ ਯਾਰ ਫੋਨ ਪਤਾ ਨਹੀਂ ਕੌਣ ਕਰੀ ਜਾਂਦਾ। ਲੈ ਚਾਰ ਤਿੰਨ ਕੰਮ ਕਰਕੇ ਦੇਖੀਏ, ਫੋਨ ਵੀ ਸੁਣ ਕੇ ਦੇਖਾਂ ਵਿੱਚ ਕਿਸੇ ਦਾ।
ਕਿਹੜਾ ਸੈੱਟ ਨਾ ਲਿਓ।
ਕੌਣ ਆ ਯਾਰ WhatsApp ਤੇ ਕਾਲ ਕਰੀ ਜਾਂਦਾ ਕੋਈ। ਥੋੜਾ ਜਿਹਾ ਡਰਦੀ ਆ ਅੱਜ।
ਹਾਂਜੀ, ਮੈਥੋਂ ਹੀ ਡਰਦੀ ਆ।
ਉਹ ਇੱਕ ਗੱਲ ਆ ਪ੍ਰੀਤ ਹੋਰ ਤਜਰਬੇ ਵਾਲੀ, ਮੈਂ ਕਿਹਾ ਇੱਕ ਗੱਲ ਹੋਰ ਆ ਤਜਰਬੇ ਵਾਲੀ, ਜਿੰਨਾ ਵੱਡੇ ਕੱਦ ਦਾ ਘੋੜਾ ਹੁੰਦਾ ਫੁਰਤੀਲਾ ਨਹੀਂ ਹੁੰਦਾ, ਉਹਦੇ 'ਚ ਡਿੱਗਣ ਦਾ ਡਰ ਨਹੀਂ।
ਹੈਂ ਜੀ? ਹਾਂਜੀ,
ਜਿੰਨੇ ਵੱਡੇ ਕੱਦ ਦੇ ਘੋੜੇ ਤੇ ਬੈਠੋਗੇ ਡਿੱਗਦੇ ਨਹੀਂ। ਜਿੰਨਾ ਛੋਟੇ ਕੱਦ ਦਾ ਘੋੜਾ ਸੱਟ ਸਕਦਾ, ਵੱਡੇ ਕੱਦ ਦਾ ਘੋੜਾ ਸੱਟ ਨਹੀਂ ਸਕਦਾ।
ਉਹ ਨਿੱਕਾ ਫੁਰਤੀਲਾ ਹੀ ਬਾਹਲਾ ਹੁੰਦਾ।
ਦੇਖ ਦੇਖ, ਜਿਹੜਾ ਵੱਡੇ ਕੱਦ ਦਾ ਘੋੜਾ ਨਾ, ਉਹਦਾ ਰਿਐਕਸ਼ਨ ਟਾਈਮ ਬਹੁਤ ਲੇਟ ਆ।
ਲੇਟ ਆ, ਲੇਟ ਆ,
ਉਹ ਮਤਲਬ ਆਪਦੀ ਬੋਡੀ ਨੂੰ ਤਿਆਰ ਕਰਨ ਵਾਸਤੇ ਟਾਈਮ ਲਾਉਂਦਾ।
ਬਾਹਲਾ ਟਾਈਮ ਲੈਂਦਾ, ਬਹੁਤ ਟਾਈਮ ਲਾਉਂਦਾ।
ਜੇ ਆਪਣਾ ਉਹਦੀ ਕੰਨਾਂ ਦੇ ਵਿੱਚ ਨਿਗਾਹ ਏ, ਉਹਦੇ ਬੋਡੀ 'ਚ ਨਿਗਾਹ ਏ, ਤਾਂ ਆਪਾਂ ਨੂੰ ਵੀ ਰਿਐਕਟ ਕਰਨ ਲਈ ਟਾਈਮ ਮਿਲਦਾ।
ਜਮਾ ਸਹੀ ਆ।
ਜਿਹੜਾ ਛੋਟੇ ਕੱਦ ਦਾ ਘੋੜਾ, ਉਹਦਾ ਰਿਐਕਸ਼ਨ ਟਾਈਮ ਬਹੁਤ ਤੇਜ਼ ਆ।
ਹਾਂਜੀ।
ਉਹ ਹੁਣ ਜਿਵੇਂ ਆਹ ਰਿਐਕਟ ਕਰਦੀ ਆ, ਇਹਦਾ ਮੈਨੂੰ ਪਤਾ ਲੱਗਦਾ, ਪਹਿਲਾਂ ਪਤਾ ਲੱਗਦਾ ਵੀ ਇਹ ਲਿੱਚੀ ਮਾਰਦੀ ਆ।
ਹਾਂਜੀ,
ਛੋਟੇ ਕੱਦ ਆਪਣੀ ਕਾਲੀ ਇੱਕ ਸੈਕਿੰਡ 'ਚ ਸੱਟ ਦਿੰਦੀ ਸੀ ਬੰਦੇ ਨੂੰ
ਉਹ ਸਪੀਡ ਹੀ ਬਾਹਲੀ ਸੀ ਉਹਦੀ।
ਜਦੋਂ ਰਿਐਕਟ ਕਰਦੀ, ਕਿਉਂਕਿ ਰਿਐਕਸ਼ਨ ਟਾਈਮ ਬਹੁਤ ਘੱਟ ਹੁੰਦਾ। ਆਹ ਤੇ ਇਹ ਤਾਂ ਪਹਿਲਾਂ ਫੁਕਾਰਾ ਮਾਰਦੀ ਆ, ਕੰਨ ਚੌੜਾ ਕਰਦੀ ਆ, ਗਰਦਨ ਨੀਵੀਂ ਕਰਦੀ ਆ, ਉਦੋਂ ਤੱਕ ਤਾਂ ਬੰਦੇ ਨੂੰ ਬਹੁਤ ਕੁਝ ਪਤਾ ਲੱਗ ਜਾਂਦਾ।
ਹਾਂਜੀ।
ਆਹ ਤੇ ਲੈ, ਆਹ ਦੇਖ, ਆਹ ਫੁਕਾਰਾ ਮਾਰਦੀ ਆ। ਅਸਲ ਦੇ ਵਿੱਚ ਇੱਥੇ ਕੱਲ ਘੋੜੇ ਭੱਜੇ ਆ।
ਅੱਛਾ,
ਆਹ ਦੇਖ, ਆਹ ਦੇਖ, ਆਹ ਪਈਆਂ, ਆਹ ਦੇਖ, ਤੈਨੂੰ ਦੀਂਦੀਆਂ ਨਾ ਪਈਆਂ। ਆਹ
ਸਹੀ ਹੈ ਚੂ।
ਕਿੱਲਾ, ਉਹ ਜਿਹੜਾ ਕਿੱਲਾ ਜਿਹਾ ਨਹੀਂ ਪੱਟਦੇ ਜੇ ਹੁੰਦੇ, ਨੇਜਾਬਾਜੀ ਕਰਦੇ, ਉਹ ਘੋੜ ਦੌੜਾਂ ਹੋਈਆਂ ਇੱਥੇ, ਤੇ ਇਹ ਘੋੜਿਆਂ ਦੀ ਸਮੈਲ ਤੋਂ ਰਿਐਕਟ ਕਰਦੀ ਆ ਇੱਥੇ।
ਹਾਂਜੀ, ਨਿਹੰਗ ਸਿੰਘ ਆਏ ਸੀਗੇ। ਜਮਾ ਸਹੀ ਆ।
ਹੋ ਸਕਦਾ ਥੱਲੇ ਕੋਈ ਮੱਖੀ ਵੀ ਬੈਠਦੀ ਹੋਵੇ, ਕੋਈ ਵੱਡੀ ਗੱਲ ਨਹੀਂ। ਮੇਰੇ ਮੈਕ ਦੀ ਨਿਗਾਹ ਰੱਖੀ, ਮੈਕ ਕਿਤੇ ਪਹੀ ਤੇ ਹੀ ਨਾ ਪਿਆ।
ਨਹੀਂ ਨਹੀਂ ਚਾਚੂ, ਚੱਲੀ ਜਾਂਦਾ, ਰੇਂਜ ਉੱਡ ਜਾਣੀ ਆ ਉਦੋਂ, ਮੈਨੂੰ ਨਿਗਾਹ ਮੇਰੀ।
ਰੇਂਜ ਥਿਆਉਣਾ ਨਹੀਂ ਨਾ ਫਿਰ।
ਹਾਂ, ਰੇਂਜ ਨਹੀਂ ਲੱਭਣਾ ਪੈਣਾ, ਮੈਨੂੰ ਦਿਸੀ ਜਾਂਦਾ।
ਕੇਰਾ ਮੇਰੇ ਨਾਲ ਆਈ ਹੋਈ, ਇੱਕ ਬਲੌਗ ਬਣਾਇਆ, ਉਹ ਮੈਨੂੰ ਜਾ ਕੇ 10 ਕਿਲੋਮੀਟਰ ਤੇ ਪਤਾ ਲੱਗਿਆ ਵੀ ਯਾਰ ਮੇਰੇ ਕੋਲ ਤਾਂ ਮੇਰਾ ਮੋਬਾਈਲ ਹੀ ਹੈ ਨਹੀਂ।
ਹਾਂਜੀ ਹਾਂਜੀ
ਤੇ ਇੱਕ ਗੱਲ ਹੈਰਾਨੀ ਵਾਲੀ ਇਹ ਦੇਖ, ਮੈਂ ਉਹ ਚ ਕਰੀ ਜਾਂਦਾ, ਮੇਰੇ ਕੋਲ ਮੋਬਾਈਲ ਮੇਰਾ ਡਿੱਗ ਪਿਆ।
ਹਾਂਜੀ
ਉਹ ਵੀਡੀਓ ਦੇਖਣ ਵਾਲਿਆਂ ਨੇ ਸਾਰੀ ਵੀਡੀਓ ਦੇਖੀ ਪ੍ਰੀਤ, ਉਹ ਵੀਡੀਓ ਦੇ ਵਿੱਚ ਪੁੱਛੀ ਜਾਂਦੇ ਭਾਈ ਮੋਬਾਈਲ ਲੱਭ ਗਿਆ, ਮੋਬਾਈਲ ਲੱਭ ਗਿਆ।
ਹਾਂਜੀ
ਮੋਬਾਈਲ ਉਹਦੇ ਘਰੇ ਹੀ ਸੀ, ਮੋਬਾਈਲ ਤਾਂ ਲੱਭ ਹੀ ਜਾਣਾ ਸੀ।
ਹਾਂਜੀ, ਉਹ ਘਰੇ ਰਹਿ ਗਿਆ ਕਿਤੇ।
ਤੂੰ ਦੇਖ ਲੈ ਵੀ ਵੀਡੀਓ ਦੇਖਣ ਵਾਲਿਆਂ ਨੇ ਸਾਰੀ ਵੀਡੀਓ ਦੇਖੀ।
ਆਹ ਦੇਖੋ ਕਿਵੇਂ ਲਿਟੀ ਜਾਂਦੀਆਂ ਰੇਤੇ 'ਚ ਚਿੜੀਆਂ ਜਿਹੀਆਂ।
ਓਏ ਆ ਚਿੜੇ ਆ ਵਿਜੜੇ ਆ ਹਰੇ ਜੇ।
ਹਾਂਜੀ, ਰੇਤੇ 'ਚ ਲੜਦੇ ਆ, ਪਤਾ ਨਹੀਂ ਕੀ ਆ।
ਹਾਂ ਤੇ ਦੇਖ ਯਾਰ ਚਾਲ ਚੂਲ ਆਪਣੇ ਕੈਲੇ ਦੀ
ਇਹ ਤਾਂ ਬਾਹਲਾ ਵਧੀਆ ਤੁਰਦੀ ਹੈ ਕੈਲੀ ਤਾਂ।
ਯਾਰ, ਬਾਹਲੀ ਸਿਰਾ ਯਾਰ ਘੋੜੀ ਆ ਯਾਰ ਪ੍ਰੀਤ, ਬਾਹਲੀ ਸਿਆਣੀ। ਆਏ ਨੇ ਸਿੰਘਾਂ ਵਾਲੇ ਘੋੜੇ ਗੱਜ ਜਾਂਦੇ ਹੋਣਗੇ ਹਨਾ।
ਹਾਂਜੀ, ਟ੍ਰੇਨਿੰਗ ਤੇ ਹੀ ਆ, ਉਹਨਾਂ ਦੇ ਟ੍ਰੇਨਡ ਵਧੀਆ ਕੀਤੇ ਹੁੰਦੇ ਆ ਆਪਣੇ ਨਾਲੋਂ ਬਹੁਤ ਜ਼ਿਆਦਾ।
ਮੈਨੂੰ ਇਹਦਾ ਡਰ ਸੀਗਾ ਵੀ ਆਹ ਹਾਲਤ ਕਰੂਗੀ,
ਹਾਂਜੀ, ਮੈਨੂੰ ਵੀ ਐਂ ਸੀਗਾ ਵੀ ਜੁਗਣੀ ਨੇ ਨਹੀਂ ਇਹਨੂੰ ਕੰਫਰਟੇਬਲ ਮੰਨਣਾ ਆਪਦੇ ਨਾਲ,
ਹਾਂ ਵੀ ਜੁਗਣੀ ਨੇ ਇਹਨੂੰ ਬਰਦਾਸ਼ਤ ਨਹੀਂ ਕਰਨਾ।
ਪਰ ਇਹ ਸਹੀ ਆ, ਕੰਫਰਟੇਬਲ ਆ ਇਹਦੇ ਨਾਲ। ਇਕੱਠੀਆਂ ਹੀ ਰਹਿੰਦੀਆਂ ਨਾ ਸਾਰੀ ਦਿਹਾੜੀ।
ਅੱਜ ਛੋਟਾ ਗੇੜਾ ਕਢਾ ਦਈਏ ਪ੍ਰੀਤ,
ਹਾਂਜੀ, ਸੂਏ ਤੋਂ ਮੋੜ ਲੈਨੇ ਆ,
ਬਈ ਗੱਭਣ ਘੋੜੀ ਆ ਯਾਰ ਹਨਾ, ਪਹਿਲਾ ਦੇਣਾ,
ਸੂਏ ਤੋਂ ਮੋੜ ਲੈਨੇ ਆ ਚੂ।
ਫਿਰ ਹੌਲੀ ਹੌਲੀ ਆਪਾਂ ਇਹਨਾਂ ਨੂੰ ਵਧਾ ਦਿਆਂਗੇ ਬਾਟ ਇਹਨਾਂ ਦੀ।
ਜਮਾ ਸਹੀ ਆ,
5 ਕੁ ਦਿਨਾਂ 'ਚ ਸਰੀਰ ਉਸ ਥਾਂ ਤੇ ਆਊਗਾ
ਸਹੀ ਆ। ਫਿਰ ਤਿੰਨੇ ਲੈ ਕੇ ਨਿਕਲ ਪਿਆ ਕਰਾਂਗੇ ਪੋਰਸੂ ਨੂੰ, ਇਹਨਾਂ ਦੋਨਾਂ ਨੂੰ, ਤਿੰਨਾਂ ਨੂੰ ਕੱਢ ਲਿਆ ਕਰਾਂਗੇ ਫਿਰ।
ਹਨਾ, 5 ਕੁ ਦਿਨਾਂ ਦੇ ਵਿੱਚ ਵਿੱਚ ਸਰੀਰ ਆਊਗਾ। ਇਹਨਾਂ ਨੂੰ ਵਾਪਸ ਕਰ ਦਿੰਨੇ ਆ ਸੂਏ ਤੋਂ।
ਹਾਂਜੀ, ਉੱਥੇ ਮੈਂ ਫੜ ਲੂੰ ਇੱਕ ਘੋੜੀ, ਨਹੀਂ ਮੋੜਨੀ ਔਖੀ ਹੋ ਜੂ।
ਨਹੀਂ ਨਹੀਂ, ਆਈਂ ਮੋੜਾਂਗੇ, ਆਈਂ ਮੋੜੂ, ਤੂੰ ਦੇਖ ਲਈ, ਆਈਂ ਮੋੜੂ,
ਐਹੇ ਲੱਗ ਜੂ ਪਤਾ। ਹਜੇ ਵਾਟ ਤਾਂ ਵਾਹਵਾ ਪਈ ਆ, ਸੂਆ ਵਾਹਵਾ ਦੂਰ ਆ।
ਸੂਏ ਤੇ ਆਈਂ ਮੋੜੂੰਗਾ।
ਮੈਨੂੰ ਲੱਗਦਾ ਇਹਨਾਂ ਨੇ ਫਸ ਜਾਣਾ, ਉਲਝ ਜੇ ਜਾਣਾ।
ਨਹੀਂ ਫਸਦੀਆਂ ਯਾਰ, ਉਹ ਸਿਆਣੀ ਵਾਲੀ ਆ ਯਾਰ। ਆਹ ਦੇਖ ਲੈ, ਰੱਸੇ ਨੂੰ ਤਾਂ ਕਾਸ ਨਹੀਂ ਪੈਣ ਦਿੰਦੀ।
ਜੁਗਣੀ ਵੀ ਮੈਨੂੰ ਤਾਂ ਸਿਆਣੀ ਜੀ ਹੋ ਗਈ ਲੱਗਦੀ, ਨਹੀਂ ਤਾਂ ਚੌੜ ਬਹੁਤ ਕਰਦੀ ਹੁੰਦੀ।
ਇਹ ਵੀ ਗੱਲ ਦੇਖਣ ਵਾਲੀ ਹੋਊਗੀ ਕਿ ਜਿੱਥੇ ਰੋਕਣਾ ਚਾਹਾਂਗੇ ਦੋਨੇ ਰੁਕਦੀਆਂ ਕਿ ਇੱਕ ਰੁਕਦੀ ਆ।
ਹਾਂਜੀ, ਸਹੀ ਗੱਲ ਆ, ਦੂਜੀ ਖਿੱਚੀ ਜਾਵੇ ਹੋਰ।
ਹੈਂ, ਜਦੋਂ ਮੋੜਨਾ ਚਾਹਾਂਗੇ ਉਦੋਂ ਉਹ ਦੇਖਾਂਗੇ ਵੀ ਇੱਧਰਲੇ ਪਾਸੇ ਹੀ ਮੁੜਦੀ ਆ ਜਾਂ ਮੈਨੂੰ ਪੁੱਠੇ ਪਾਸੇ ਕਰਨਾ ਪਊ, ਕੀ ਕਰਨਾ ਪਊ, ਕਿਵੇਂ ਹੋਊਗਾ, ਹਜੇ ਕੋਈ ਸਮਝ ਕੋਈ ਨਹੀਂ।
ਦੇਨੇ ਆ। ਬਸ ਆਹ ਰਹਿ ਗਈ, 500 ਮੀਟਰ ਰਹਿ ਗਿਆ।
ਉਹ ਸੂਏ ਵਾਲਾ ਚਰਸਤਾ ਜਾਂ ਚੌੜਾ,
ਹਾਂਜੀ, ਉਹ ਚੌੜਾ ਇੱਧਰ ਸਾਰੇ ਪਾਸੇ ਨੂੰ।
ਉੱਥੇ ਦੇਖਦੇ ਆ,
ਹਾਂਜੀ, ਸਾਰੇ ਪਾਸੇ ਨੂੰ ਪਈਆਂ ਉੱਥੋਂ
ਦੇਖਦੇ ਆ।
ਲੱਗ ਜੂ ਪਤਾ।
ਯਾਰ ਵਾਲਾ ਸਿਆਣਾ ਬੱਚਾ, ਮੇਰਾ ਮਨ ਕਰੀ ਜਾਂਦਾ ਮੈਂ ਇਹਨੂੰ ਉੱਤਰ ਕੇ ਪਹਿਲਾਂ ਇਹਨੂੰ ਜੱਫੀ ਪਾਵਾਂ, ਇਹਨੂੰ ਸ਼ਾਬਾਸ਼ ਦੇਵਾਂ, ਪਰ ਇਹ ਨਾ ਹੋਵੇ ਵੀ ਮੈਂ ਉੱਥੋਂ ਮੋੜਨ ਲੱਗਾ ਉਦੋਂ ਸੈੱਟ ਲੈ ਮੇਰੇ ਸਾਰੇ ਜਜ਼ਬਾਤ ਖਰਾਬ ਕਰ ਦੇਵੇ ਉਦੋਂ।
ਸਿਆਣੀ ਤਾਂ ਬਹੁਤ। ਹਾਂਜੀ, ਬਾਹਰ ਰਹਿ ਗਿਆ 200 ਮੀਟਰ।
ਹਾਂ, ਬਹੁਤ ਉੱਥੇ ਜਾ ਕੇ ਪਤਾ ਲੱਗ ਜੂ,
ਹਾਂਜੀ,
ਜਾਂ ਇਧਰੋਂ ਜਾਂਦੀ ਨਾ ਖਰਾਬ ਕਰੇ।
ਉਧਰ ਨੂੰ ਤੇਜ਼ ਹੋਵੇ ਹੋਰ ਘਰ ਵੱਲ ਨੂੰ।
ਹਾਂ ਵੀ ਘਰ ਦੀ ਥੋੜੀ ਤੇਜ਼ੀ ਨਾ ਕਰੇ, ਕਿਉਂਕਿ ਘਰ ਦੀ ਹਮੇਸ਼ਾ ਘੋੜਾ ਤੇਜ਼ੀ ਕਰਦਾ ਹੁੰਦਾ।
ਮੈਂ ਅੱਗੇ ਖੜਾਉਣਾ।
ਇੱਥੋਂ ਮੋੜਾਂ
ਮੋੜੋ ਮੋੜੋ
ਖੜਤਾ ਗਈ। ਲਓ ਦੇ ਉਹ ਕੋਈ ਗੱਲ ਹੀ ਨਹੀਂ ਯਾਰ ਪ੍ਰੀਤ।
ਮੋੜ ਪੰਗਾ।
ਹਾਂ ਕੋਈ ਗੱਲ ਹੀ ਨਹੀਂ ਯਾਰ।
ਵਧੀਆ।
ਹਾਂ ਪ੍ਰੀਤ ਯਾਰ ਹੈਰਾਨੀ ਵਾਲੀ ਗੱਲ ਹੀ ਆ ਯਾਰ। ਚੱਲ ਖਾ ਮੜ ਗਏ ਆ, ਭਜਾ ਕੇ ਦੇਖਾਂ,
ਨਹੀਂ ਨਹੀਂ, ਬਾਹਲਾ ਚੌੜ ਨਾ ਕਰੋ ਅੱਜ, ਪਹਿਲਾ ਲੈਣਾ ਅੱਜ।
ਚਾਲ ਤਾਂ ਦੇ ਕੇ ਦੇਖਦੇ ਆ।
ਇਹਨਾਂ ਨੇ ਵੀ ਥੱਕ ਜਾਣਾ। ਨਹੀਂ ਤੇ ਇਹ ਤਾਂ ਬਹੁਤ ਹੋਈਆਂ ਅੱਗੇ ਦੂਜੇ ਗੇਅਰ 'ਚ ਸੀ, ਹੁਣ ਮੈਂ ਤੀਜੇ 'ਚ ਆ। ਤੀਜੇ 'ਚ ਵੀ ਨਹੀਂ ਰਲਣ ਦੇ ਰਹੀਆਂ ਹੁਣ ਇਹ। ਅੱਗੇ ਦੂਜਾ ਵੀ ਛੋਟਾ ਕਰਨ ਆਹ ਅਸੀਂ ਮਾੜੀ ਚੌੜ ਕਰਦੀ ਆ ਬਾਂਦਰੀ।
ਐਲਤ ਕਰਦੀ ਆ ਓਏ, ਐਲਤ ਕਰਦਾ ਸਾਲਾ
ਕੈਲੀ ਵਾਲੀ ਵਧੀਆ ਚਾਲ ਤੇ ਜਾਂਦੀ ਆ।
ਵਾਹ
ਡਿੱਗ ਪੈਣਾ ਸੀ ਇਹਨੇ ਬਾਂਦਰ ਨੇ। ਉਹ ਬਾਈ ਹੁਣਾਂ ਨੇ ਬਹੁਤ ਕੋਆਪਰੇਟ ਕੀਤਾ ਸਾਡੇ ਨਾਲ, ਟਰੈਕਟਰ ਵਾਲਿਆਂ ਨੇ। ਉਹ ਹੌਲੀ ਹੌਲੀ ਆਏ ਆ ਮਗਰ ਸਾਡੇ, ਕਾਹਲੀ ਨਹੀਂ ਕੀਤੀ ਜਮਾਂ ਹੀ ਬਾਈ ਹੁਣਾਂ ਨੇ। ਫਾਰਮ ਟਰੈਕ 60 ਘੋੜੀਆਂ ਕਰਕੇ ਨਾ ਉਹ ਮਗਰ ਮਗਰ ਹੀ ਆਏ ਆ ਸਾਡੇ ਉਹ ਬਾਈ ਹੁਣੀ।
ਦੇਖ
ਇਹ ਡਰਦੀਆਂ ਨਹੀਂ, ਗੱਲ ਕਰ ਤਾਂ ਨਹੀਂ ਲੀਚੀ ਲੂਚੀ ਮਾਰਦੀਆਂ ਨੀ।
ਦੇਖ ਪ੍ਰੀਤ, ਇੰਨੀ ਢਿੱਲੀ ਆ ਗੁੱਡੇ ਵਾਂਗੂ।
ਆਈ ਆਉਂਦੀ ਹੈ, ਜਮਾਂ ਹੀ ਨਹੀਂ ਟਾਈਟ ਹੋਣ ਦਿੰਦੀ।
ਹੈਂ
ਚਾਚਾ ਜੀ, ਸਤਿ ਸ੍ਰੀ ਅਕਾਲ।
ਇਹ ਹੈਰਾਨੀ ਵਾਲੀ ਗੱਲ ਹੀ ਆ ਵੈਸੇ ਮੇਰੇ ਵਾਸਤੇ।
ਇਹ ਅੱਜ ਦਾ ਗ੍ਰੇਟ ਐਕਸਪੀਰੀਅੰਸ ਆ ਪ੍ਰੀਤ। ਜੋ ਮੂਹਰੇ ਵੀ ਨਹੀਂ ਨਿਕਲ ਰਹੀ, ਗੱਲ ਤਾਂ ਇਹ ਆ ਸੋਚਣ ਵਾਲੀ ਯਾਰ।
ਸਹੀ ਆ।
ਹੈਂ, ਹੁਣ ਮੂਹਰੇ ਵੀ ਨਹੀਂ ਨਿਕਲਦੀ।
ਹਾਂਜੀ, ਨਹੀਂ ਨਿਕਲਦੀ, ਬਰੋਬਰ ਹੀ ਜਾਂਦੀ ਹੈ, ਜਿੰਨੀ ਤੇਜ਼ ਹੋ ਜਾਂਦੀ ਉਨੀ ਤੇਜ਼ ਇਹ ਹੋਏ।
ਹਾਂ, ਆ ਦੇਖ, ਇਹਦੇ ਚ ਉਨੀ ਢਿੱਲੀ ਆ ਬਸ।
ਜਦੋਂ ਆਪਾਂ ਘੋੜੇ ਊਂ ਵੀ ਲੈ ਕੇ ਆਉਂਦੇ ਹੁੰਦੇ, ਇਹਨਾਂ ਨੇ ਮਗਰ ਹੀ ਰਹਿਣਾ ਹੁੰਦਾ, ਜਿੰਨੀ ਤੇਜ਼ ਕਰ ਲਏ ਉਨੀ ਤੇਜ਼ ਹੋ ਜਾਂਦੀ ਆ।
ਹਾਂ ਲੈ ਯਾਰ ਸੱਚੀ ਸਾਡਾ ਇਹ ਪਹਿਲਾ ਐਕਸਪੀਰੀਅੰਸ ਆ। ਜੇ ਕੋਈ ਘੋੜੇ ਰੱਖਣ ਵਾਲਾ ਵੀਡੀਓ ਦੇਖਦਾ, ਉਹਦਾ ਇਹ ਐਕਸਪੀਰੀਅੰਸ ਹੈਗਾ ਤਾਂ ਦੱਸਿਓ ਯਾਰ ਵੀ ਘੋੜੇ ਆਈਂ ਬਿਹੇਵ ਕਰਦੇ ਹੁੰਦੇ ਆ ਕਿ ਇਹ ਐਂ ਕਰਦੀ ਆ।
ਗੱਲ ਇਹ ਹੈ ਨਾ, ਇਹਦਾ ਵੀ ਪਹਿਲਾਂ, ਇਹਦੀ ਵੀ ਫਸਟ ਟਾਈਮ ਆ, ਇਹਨੇ ਵੀ ਨਹੀਂ ਪਹਿਲਾਂ ਕਦੇ ਤੁਰੀ ਇਹ।
ਆ ਇਹਦਾ ਵੀ ਫਸਟ ਟਾਈਮ ਆ, ਗੱਲ ਤਾਂ ਇਹ ਆ ਸੋਚਣ ਵਾਲੀ।
ਆਪਣਾ ਤਾਂ ਫਸਟ ਟਾਈਮ ਹੈਗਾ, ਘੋੜੇ ਦਾ ਵੀ ਫਸਟ ਟਾਈਮ ਆ।
ਹਾਂ ਵੀ ਘੋੜੇ ਆਈਂ ਬਿਹੇਵ ਕਰਦੇ ਹੁੰਦੇ ਆ ਕਿ ਮਤਲਬ ਇਹ ਮੇਰਾ ਹੀ ਪਹਿਲਾ ਐਕਸਪੀਰੀਅੰਸ ਆ ਕਿ ਘੋੜੇ।
ਆਹ ਫੇਰ ਲਿਟੀ ਜਾਂਦੀਆਂ ਸੀ ਇੱਥੇ ਰੇਤੇ ਤੇ ਚਿੜੀਆਂ।
ਉਹ ਯਾਰ ਐਵੇਂ ਆਪਾਂ ਤਾਂ ਕਹਿੰਦੇ ਦੋ ਬੰਦੇ ਚਾਹੀਦੇ ਲੈ, ਇੱਕ ਬੰਦਾ ਦੋ ਘੋੜਿਆਂ ਦਾ ਗੇੜਾ ਕਢਾ ਲੂ।
ਹਾਂਜੀ,
ਇਹੋ ਜਿਹੇ ਹੁਣ ਤਾਂ ਤਿੰਨਾਂ ਦਾ ਕਢਾ ਲਿਆ ਇੱਕ ਬੰਦਾ।
ਜਮਾ ਸਹੀ ਆ,
ਉਹ ਯਾਰ ਨਿਹੰਗ ਸਿੰਘ ਯਾਰ ਚਾਰ ਚਾਰ ਘੋੜੇ ਬੰਨੀ ਜਾਂਦੇ ਹੁੰਦੇ ਆ ਨਾਲ, ਇੱਕ ਇੱਕ ਬੰਦਾ।
ਸਹੀ ਗੱਲ ਆ ਜੀ। ਉਹ ਕਿੰਨੇ ਕਿੰਨੇ ਲੈ ਜਾਂਦੇ।
ਉਹ ਦੇਖ ਮੱਖੀ ਲੜਦੀ ਆ ਥੱਲੇ ਓਏ, ਘੋੜੀਆਂ ਦੇ ਥੱਲੇ ਮੱਖੀ ਬੈਠਦੀ ਆ।
ਹਾਂਜੀ, ਮੱਖੀਆਂ ਹੈਗੀਆਂ ਯਾਰ, ਇਹ ਤੰਗ ਕਰਦੀਆਂ ਥੋੜਾ ਜਿਹਾ।
ਸ਼ਾਬਾਸ਼। ਆ ਵੀ ਮੈਂ ਤਾਂ ਕਿਹਾ ਸਿਰ ਮਾਰਦੀ, ਮੈਨੂੰ ਸਿੱਟਦੀ ਆ, ਅਸਲ 'ਚ ਮੱਖੀ ਤੋਂ ਹੀ ਕਰਦੀ ਆ। ਸ਼ਾਬਾਸ਼। ਲੈ ਅੱਜ ਪ੍ਰੀਤ ਪਹਿਲਾ ਦਿਨ ਸੀਗਾ, ਅੱਜ ਆਪਣਾ 3 ਕਿਲੋਮੀਟਰ ਬਾਟ ਹੋ ਗਈ ਹੋਊਗੀ ਅੱਜ, ਹਨਾ?
ਹਾਂਜੀ,
3 ਕਿਲੋਮੀਟਰ ਬਾਟ ਹੋ ਗਈ।
ਕੱਲ ਤੋਂ ਲੈ ਆਇਆ ਕਰਾਂਗੇ ਡੇਲੀ।
3 ਤੋਂ ਕੱਲ ਨੂੰ 5 ਕਰ ਦਿਆਂਗੇ, ਫਿਰ 10 ਕਰ ਦਿਆਂਗੇ।
ਮੈਂ ਤਾਂ ਨਾ ਲਿਆਇਆ ਵੀ ਸੁਬਾਹ ਕਰ ਗਿਆ, ਸੁਬਾਹ ਮੱਖੀਆਂ ਘੱਟ ਹੁੰਦੀਆਂ।
ਸੁਬਾਹ ਮੱਖੀ ਨਹੀਂ ਹੋਊਗੀ, ਹਨਾ?
ਹਾਂਜੀ
ਇੱਕ ਤੈਨੂੰ ਮੱਖੀ ਬਾਰੇ ਹੋਰ ਵੀ ਐਕਸਪੀਰੀਅੰਸ ਦੱਸਦਾ ਪ੍ਰੀਤ।
ਹਾਂਜੀ
ਇਹ ਮੱਖੀ ਦਾ ਵੀ ਪੁੰਨਿਆ ਮੱਸਿਆ ਨਾਲ ਹਿਸਾਬ ਆ।
ਹਾਂਜੀ,
ਇਹ ਚਾਨਣ ਦੇ ਦਿਨਾਂ 'ਚ ਪਤਾ ਨਹੀਂ ਜ਼ਿਆਦਾ ਹੁੰਦੀ ਆ, ਪਤਾ ਨਹੀਂ ਹਨੇਰ ਦੇ ਦਿਨਾਂ 'ਚ, ਪਰ ਮਹੀਨੇ ਦੇ 15 ਦਿਨ ਜ਼ਿਆਦਾ ਹੁੰਦੀ ਆ, 15 ਦਿਨ ਘੱਟ ਹੁੰਦੀ ਆ।
ਓਕੇ।
ਹਾਂ, ਹੁਣ ਉਹ ਵੀਡੀਓ ਦੇਖਣ ਵਾਲੇ ਦੱਸ ਦੇਣਗੇ ਤੈਨੂੰ।
ਉਹ ਕਮੈਂਟਾਂ 'ਚ ਦੱਸ ਦੇਣਗੇ।
ਆ ਲੰਘਾ ਦਈਏ ਬਾਈ ਨੂੰ, ਇਹਨਾਂ ਨੂੰ ਕਹ ਲੰਘ ਜਾਓ ਆਰਾਮ ਨਾਲ,
ਸਹੀ ਆ।
ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੱਤ ਨਹੀਂ ਮਾਰਦੀ, ਲੰਘ ਜਾਓ, ਮਾਰਦੀ ਨਹੀਂ ਇਹਨਾਂ ਨੂੰ ਕਹ ਲੰਘ ਲੰਘ ਜਾਓ, ਲੰਘ ਜਾਓ, ਲੰਘ ਜਾਓ।
ਆ ਬਾਈ ਹੁਣ ਲੰਘਾ ਦੇ, ਲੰਘ ਜਾਓ ਲੰਘ ਜਾਓ। ਅਰੇ ਉਹਨਾਂ ਦੇ ਮਗਰ ਅਸੀਂ ਦੇਖਦਿਆਂ ਨਹੀਂ ਆਉਣਾ, ਉਹਨਾਂ ਦੇ ਦੇਖਣਾ ਹੀ ਆ ਅਸੀਂ।
ਅੱਛਾ ਅੱਛਾ ਅੱਛਾ, ਦੇਖਦੇ ਨੇ ਹੁਣ। ਅੱਛਾ,
ਉਹਨਾਂ ਦੇ ਅਸੀਂ ਘੋੜੇ ਦੇਖਣੇ ਆ ਹੌਲੀ ਹੌਲੀ।
ਹਟ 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 ਹਟ।
ਜੁਗਨੀ ਟੇਢੀ ਜੀ ਹੁੰਦੀ ਆ।
ਇਹ ਡਰਾਉਂਦੀ ਹੈ, ਡਰਦੀ ਆ, ਭਾਵੇਂ ਸਿੱਟੂਗੀ।
ਬਸ ਹੈ।
ਖੁਸ਼ ਆਉਂ ਪੂਰੀਆਂ ਗੇੜਾ ਕੱਢ ਕੇ।
ਹਾਂ, ਆ ਲੈ ਲਾ, ਹਜੇ ਮਸਤ ਦੀ ਆ।
ਇੱਕ ਤਾਂ ਮੈਨੂੰ ਤੁਹਾਡੀ ਨਾ ਇੱਥੇ ਦੂਰ ਆਵਾਜ਼ ਘੱਟ ਸੁਣਦੀ ਆ।
ਹਾਂ, ਨਹੀਂ ਨਹੀਂ, ਬਸ ਠੀਕ ਆ। ਮੈਂ ਕਹੇਗਾ, ਮੈਂ ਤਾਂ ਇਕੱਲੀ ਹੋਈ ਮਾਰੀ ਜਾਣਾ ਨਿਗਾਹ। ਮੈਂ ਤਾਂ ਆਇਆ ਮਹਿੰਗਾ ਨਾ ਪੈ ਜਾਏ ਡਾਲਰ, ਪਤਾ ਨਹੀਂ 5-7 ਬਣਨੇ ਆ ਬਲੌਗ ਤੋਂ, ਪਤਾ ਨਹੀਂ ਨਹੀਂ ਬਣਨੇ।
ਸਤਿ ਸ਼੍ਰੀ ਅਕਾਲ ਬਾਈ।
ਬਸ
ਇਹਨੂੰ ਹੌਲੀ ਕਰ ਲਓ ਚਾਚੂ,
ਹੈ ਅੱਬਾ,
ਹਜੇ ਤਾਂ ਮੋਟਰਸਾਈਕਲ ਤੋਂ ਨਹੀਂ ਡਰਦੀਆਂ, ਨਹੀਂ ਤਾਂ ਮੇਰੇ ਮਾਰਨ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਹੈ,
ਮੂਹਰੋਂ ਟਰੈਕਟਰ ਆਉਂਦਾ, ਧਿਆਨ ਨਾਲ।
ਕੋਈ ਨਾ ਕੋਈ ਨਾ ਕੋਈ ਨਾ
ਅੱਗੇ ਟਰੈਕਟਰ ਆ, ਹੌਲੀ ਕਰ ਲਿਓ।
ਕੋਈ ਨਾ ਕੋਈ ਨਾ ਕੋਈ ਨਾ।
ਟਰੈਕਟਰ ਵੀ ਹੌਲੀ ਹੀ ਆਉਂਦਾ।
ਖੜਾ ਹੀ ਆ ਟਰੈਕਟਰ ਤਾਂ, ਖੜਾ ਹੀ ਆ, ਖੜਾ ਹੀ ਆ ਟਰੈਕਟਰ।
ਟਰੈਕਟਰ ਆ ਗਿਆ।
ਲੰਘ ਗਿਆ, ਲੰਘ ਗਿਆ, ਲੰਘ ਜਾ, ਲੰਘ ਜਾ, ਲੰਘ ਜਾ। ਹਾਂ, ਇਹਦਾ ਤਾਂ ਬ੍ਰੇਕ ਸਿਸਟਮ ਆਟ ਹੋਈ ਆ।
ਹੁਣ ਇਹ ਤਾਂ ਉੱਥੇ ਹੀ ਰੁਕ ਜਾਣਾ ਜਿੱਥੇ ਆ ਕਹਿ ਜੁਗਨੀ ਰੁਕ ਗਈ।
ਹਾਂ
ਸਤਿ ਸ਼੍ਰੀ ਅਕਾਲ ਬਾਈ।
ਹੂੰ।
ਵਧੀਆ ਭਰਾ। ਇਹਦਾ ਬੁਲਟ ਆਟੋ ਰੇਸ ਤੇ ਚੱਲਦਾ ਕਰਕੇ ਵੀਡੀਓ ਵਧੀਆ ਬਣ ਗਈ। ਹੌਲੀ ਸੋਹਣਿਆ ਹੌਲੀ, ਤੇਜ਼ ਕਈ ਐਂ ਬੜਾ ਲੰਘਦੇ ਆ, ਤਾਂ ਜੋ ਇੱਥੇ ਥੋੜਾ ਧਿਆਨ ਨਾਲ ਜਾਣਾ ਪੈਂਦਾ ਸੜਕ ਤੇ। ਪਰ ਹੈਗੀ ਇਹ 500 ਮੀਟਰ ਹੀ ਆ ਵਾਟ। ਉਦੋਂ ਗਾਂਹ ਤਾਂ ਗਲੀ ਆ ਜਾਂਦੀ ਆ ਚੌੜੀ, ਉਹ 'ਚ ਵੀ ਨਹੀਂ ਬਾਹਲਾ ਤੰਗ ਹੁੰਦਾ ਬੰਦਾ। ਇੱਕ ਇੱਥੇ ਜਵਾਕ ਜਵੂਕ ਨਿਕਲੇ ਹੁੰਦੇ ਆ, ਉਹਨਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਨਿੱਕਿਆਂ ਦਾ।
ਜਿਹੜਾ ਪ੍ਰੀਤ ਉਹ ਡਾਕਟਰ ਨਹੀਂ ਆਪਣਾ, ਉਹ ਸੇਵਕ,
ਹਾਂਜੀ
ਸੇਵਕ ਡਾਕਟਰ ਜੁਗਨੂ ਘੋੜੇ ਵਾਲਾ, ਉਹ ਕਿਹੜਾ ਐ ਗੱਲ ਕਰਦਾ ਹੁੰਦਾ ਸੀ, ਕਹਿੰਦਾ ਉਦੋਂ ਪਹਿਲੀਆਂ ਦੇ ਵਿੱਚ
ਹਾਂਜੀ ਹਾਂਜੀ ਹਾਂਜੀ
ਕਹਿੰਦਾ ਲੋਕਾਂ ਨੇ ਘੋੜੀਆਂ ਘਾੜੀਆਂ ਚੈੱਕ ਕਰਾਉਣ ਆਉਣਾ, ਉਦੋਂ ਐ ਦੋ ਦੋ ਤਿੰਨ ਤਿੰਨ ਬੰਨ ਲਿਆਉਣੀਆਂ।
ਹਾਂਜੀ। ਅੱਛਾ
ਉਹ ਮੈਂ ਉਹਦੀ ਗੱਲ ਦਾ ਯਕੀਨ ਜਿਹਾ ਨਹੀਂ ਕੀਤਾ ਵੀ ਯਾਰ ਐਂ ਕਿ ਮੈਂ ਦੋ ਤਿੰਨ ਆ ਜਾਣਗੀਆਂ,
ਹਾਂ, ਉਹ ਜਦੋਂ ਬੰਦੇ ਨੇ ਐਕਸਪੀਰੀਅੰਸ ਨਹੀਂ ਕੀਤਾ ਹੁੰਦਾ ਉਦੋਂ ਐਂ ਹੀ ਲੱਗਦਾ ਹੁੰਦਾ।
ਪਰ ਉਹ ਗੱਲ ਸੱਚੀ ਆ।
ਮੋੜ ਲਓ ਮੋੜ ਲਓ।
ਪ੍ਰੀਤ ਇੱਧਰ ਚੱਲ ਮੋੜ ਤੇ ਇੱਧਰ।
ਆਹ ਕਿਵੇਂ ਪਿਆਗਾ, ਚਿੱਲਾ ਪੂਰਾ।
ਹਾਂ ਸੇ ਨੀਂਦ ਆਈ ਹੈ। ਸਤਿ ਸ਼੍ਰੀ ਅਕਾਲ ਬੀਬੀ। ਸਤਿ ਸ਼੍ਰੀ ਅਕਾਲ।
ਬੀਬੀ ਸਤਿ ਸ਼੍ਰੀ ਅਕਾਲ।
ਸ਼ਾਬਾਸ਼ ਸ਼ਾਬਾਸ਼। ਆ ਮੇਰਾ ਸਤਿ ਸ਼੍ਰੀ ਅਕਾਲ ਬੀਬੀ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਬੀਬੀ।
ਹਾਂ ਹੋਰ ਸ਼ੁਕਰ।
ਵਧੀਆ ਵਧੀਆ ਜੀ ਵਧੀਆ
ਵਧੀਆ। ਹਾਂ ਮੇਰਾ ਪੁੱਤ ਆ ਜਾ।
ਚੱਲ ਚੱਲ ਕੈਲੂ, ਘਰ ਨਹੀਂ ਆਇਆ ਹਜੇ।
ਇਹਦਾ ਤਾਂ ਬਸ ਯਾਰ ਇਹਦੀ ਤਾਂ ਨਿਗਾਹ ਇਹਦੇ ਪੈਰਾਂ 'ਚ ਆ। ਜਦੋਂ ਪੈਰ ਤੇਜ਼ ਹੋ ਜਾਂਦੇ ਆ ਤੇਜ਼ ਹੋ ਜਾਂਦੀ ਆ, ਜਦੋਂ ਇਹਦੇ ਪੈਰ ਹੌਲੀ ਹੋ ਜਾਂਦੇ ਆ ਹੌਲੀ ਹੋ ਜਾਂਦੀ ਆ।
ਉਹ ਜਾਂਦਾ ਬੱਚਾ ਇੱਕ, ਤੁਹਾਨੂੰ ਉਹ ਵੀ ਦਿਖਾਉਂਦੇ ਆ, ਉਹ ਵੀ ਦਿਖਾਉਣਾ ਤੁਹਾਨੂੰ।
ਉਹ ਸੇ ਘੋੜੇ ਜਾਂਦੇ ਹੋਰ ਭਾਂ ਦਾ ਇੱਥੋਂ ਇਹ ਦੇਖ ਕੇ ਤਾਂ ਐ ਲੱਗਦਾ ਪ੍ਰੀਤ ਵੀ ਲੋਪੋ 'ਚ ਘੋੜੇ ਹੀ ਬਹੁਤ ਆ। ਆਹ ਸੇ ਇੱਕ ਆ ਜਾਂਦਾ ਜੁਗ ਨੂੰ।
ਇੱਕ ਆ ਰਿਹਾ ਸਾਡਾ ਬੱਚਾ। ਰੋਕ ਲਾ ਚਾਚੂ, ਉਹ ਰੋਕ ਲਾ, ਇੱਧਰ ਕਰ ਲਾ।
ਓਏ ਓਏ ਨੀਲਾ ਹੋ ਗਿਆ ਓਏ।
ਸੋਹਣਾ ਬਹੁਤ ਬਣ ਗਿਆ।
ਹੋਏ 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 ਕਿਵੇਂ? ਅੱਛਾ ਅੱਛਾ,
ਡੈਡੀ ਜੀ ਕੈਲੀ ਫੜ ਲਓ।
ਨਹੀਂ ਨਹੀਂ ਕੋਈ ਨਾ ਕੋਈ ਨਾ ਪ੍ਰੀਤ ਘਰੇ ਉੱਠ ਜਾਣੀ। ਹਿਣਕਦੀ ਆ ਤੈਨੂੰ ਦੇਖ ਕੇ ਵੱਡੇ ਬਾਈ, ਤੈਨੂੰ ਦੇਖ ਕੇ ਹਿਣਕਦੀ ਆ ਬਾਈ।
ਨਹੀਂ ਨਹੀਂ ਕੁਛ ਨਹੀਂ ਆਂਦੀ।
ਆਹ ਦੇਖ ਘੋੜਾ ਸਾਈਕਲ ਹੀ ਆ ਯਾਰ ਇਹ ਤਾਂ। ਹੈਂ ਤੂੰ ਦੇਖ ਲੈ ਬਾਈ ਉੱਤੇ ਦਾ ਯਾਰ ਪ੍ਰੀਤ ਹੋਰ ਨਹੀਂ ਕੋਈ ਗਾ ਖੁੱਲੇ ਦਾ।
ਹਾਂਜੀ
ਕਈ ਵਾਰੀ ਜਾਨਵਰ ਉੱਟਲ ਜਾਂਦਾ ਹੁੰਦਾ ਯਾਰ ਫੇਰ ਵੀ।
ਹਾਂਜੀ ਹਾਂਜੀ।
ਹੈਂ ਵੀ ਆਏ ਜਾਨਵਰ ਦੇ ਨਾਲ ਜਾਨਵਰ ਰਹਿੰਦਾ ਤਾਂ ਹੈ।
ਨਹੀਂ ਨਹੀਂ, ਕੱਲ ਤੋਂ ਤਾਂ ਆਪਾਂ ਉੱਤੇ ਬਹਿ ਕੇ ਜਾਇਆ ਕਰਾਂਗੇ, ਅੱਜ ਸੋਲੀ ਹੋਣੀ ਆ।
ਕਿਸੇ ਦਿਨ ਦੇਖਾਂਗੇ ਉਹ ਇਹਨੂੰ ਖੁੱਲੀ ਛੱਡ ਕੇ ਵੀ ਦੇਖਾਂਗੇ ਕਿਸੇ ਦਿਨ।
ਹਾਂਜੀ, ਖੇਤ ਛੱਡ ਲਾਂਗੇ।
ਹਾਂ ਵੀ ਐ ਖੁੱਲ ਕੋਈ ਛੱਡ ਲਗੇ ਵੀ ਰੱਸਾ ਵੀ ਨਾ ਪਾਈਏ।
ਆ ਆਲੂਆਂ ਚ ਗਾਹਾਂ ਬਣ ਵਿਹਲੇ ਹੋ ਜਾਣੇ ਆ।
ਹਾਂ ਬਸ ਆ ਬਸ ਨਮਾਜ਼ ਗਿਆ।
ਹਾਂਜੀ
ਲੈ ਵੀ ਬਹੁਤ ਗ੍ਰੇਟ ਐਕਸਪੀਰੀਅੰਸ ਰਿਹਾ ਪ੍ਰੀਤ।
ਹਾਂਜੀ।
ਹੈਂ ਮੇਰੇ ਲਈ ਬਹੁਤ ਕਮਾਲ ਐਕਸਪੀਰੀਅੰਸ ਸੀਗਾ।
ਨਹੀਂ, ਮੇਰੇ ਤਾਂ ਆਪ ਹੈਰਾਨੀਜਨਕ ਸੀ।
ਮੇਰੇ ਦਿਮਾਗ 'ਚ ਜ਼ਰੂਰ ਸੀ ਵੀ ਐਵੇਂ ਹੋ ਸਕਦਾ, ਪਰ ਅਸਲ ਦੇ ਵਿੱਚ ਕਰੇ ਤੋਂ ਹੀ ਹੁੰਦਾ ਹੁੰਦਾ ਕੰਮ, ਸੋਚੇ ਤੋਂ ਨਹੀਂ ਹੁੰਦਾ।
ਹਾਂਜੀ ਹਾਂਜੀ।
ਹੈਂ ਆਹ ਲੈ ਫੜ, ਇਹ ਤਾਂ ਜੁਗਨੇ ਦਾ, ਉਹਦਾ ਕੈਲੇ ਦਾ।
ਆ ਰੱਸਾ ਇਹ ਉਹਦਾ ਹੈਗਾ ਬਾਂਦਰ ਦਾ। ਰੁਕ ਜਿਓ,
ਹੁਣ ਇਹਨੂੰ ਮੈਂ ਖੁੱਲੀ ਕਰ ਦਿੰਨਾ।
ਇੱਕ ਉਹਨੂੰ ਖੁੱਲੀ ਛੱਡ ਦੋ,
ਨਹੀਂ ਕਰਦਾ ਇਹਨਾਂ ਨੂੰ।
ਉਹਨੂੰ ਖੁੱਲੀ ਛੱਡ ਦੋ, ਉਹਨੂੰ ਖੁੱਲੀ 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 ਛੱਡੀ, ਨਿਕਲ ਗਈ।
ਨਹੀਂ ਨਹੀਂ ਦੋਨਾਂ ਨੂੰ ਨਿਕਲ ਗਈ।
ਓਕੇ
ਨਹੀਂ ਮੈਂ ਹੋਰੋਂ ਕਰਦਾ ਨਾ, ਮੈਂ ਇੱਥੇ ਹੀ ਪਾ ਕੇ ਇਹਨਾਂ ਨੂੰ ਨਮਾ ਹੀ ਦਿੰਨਾ।
ਹਾਂਜੀ, ਓਕੇ। ਸਤਿ ਸ੍ਰੀ ਅਕਾਲ ਜੀ।
ਬਾ ਓਕੇ ਆ।
ਆਹ ਸਾਡਾ ਬਾਂਦਰ, ਬੰਦਰ ਬੰਦਰ ਬੰਦਰ।